ਹਾਂਜੀ, ਕੀ ਹਾਲ ਨੇ ਜੀ ਸਾਰਿਆਂ ਦੇ?
ਮਾਵਾਂ ਭੈਣਾਂ ਨੂੰ ਵਿਆਹ ਲਈ ਜਾਂਦੇ ਆ।
ਸਵਾਗਤ ਹੈ ਜੀ ਤੁਹਾਡਾ ਨਵੇਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਪਣੇ ਭਰਾਵਾਂ ਨੂੰ ਪਾਉਣ ਲੱਗੇ ਹਾਂ ਇੱਕ ਸਵਾਲ, ਦੇਖਦੇ ਹਾਂ ਜਵਾਬ ਦਿੰਦੇ ਆ ਕਿ ਨਹੀਂ।
ਤਾਈ ਤਾਇਆ ਹੋਣਗੇ। ਸਾਨੂੰ ਸਾਰਾ ਕਿਸੇ ਸਲਾਹ ਨਾਲ ਦਿੰਦੇ ਆ, ਕਿਸੇ ਤੋਂ ਨਾ ਲੈਂਦੇ ਆ, ਨਾ ਸਾਡੇ ਕੋਲ ਲੈਂਦਾ ਹੀ ਆਉਂਦਾ।
ਹਾਂਜੀ, ਸਵਾਲ ਇਹ ਆ, ਤੁਸੀਂ 100 ਵਿੱਚੋਂ 10 ਨੂੰ ਕਿੰਨੀ ਵਾਰੀ ਕੱਢ ਸਕਦੇ ਆ? ਇਹਦਾ ਸਹੀ ਜਵਾਬ ਦੇਣਾ। 100 ਵਿੱਚੋਂ 10 ਨੂੰ ਕਿੰਨੀ ਵਾਰੀ ਕੱਢ ਸਕਦੇ ਆ?
ਉਹ ਕਹਿੰਦੀ ਕੱਲ ਪਰਸੋਂ ਕਿਤੇ ਗਏ ਮੋਨਾ ਨੂੰ ਫੋਨ ਕਰਦੀ ਰਹੀ, ਮੋਨਾ ਨੂੰ ਫੜਾ ਜਾਓ ਭਾਬੀ ਨੂੰ ਵੇਖ ਜਾਣਾ ਕਿ ਇਹ ਕਹਿੰਦੀ ਚੱਲ ਉਹਨੂੰ ਇੱਥੇ ਘਲਾ ਦੇ।
ਹੁਣ ਸੋਚ ਕੇ ਦੱਸੋ। ਠੀਕ ਹੈ ਜੀ, ਦੱਸੋ, ਆਪਦੇ ਆਪਦੇ ਦਿਮਾਗ 'ਚ ਲਾਓ।
ਨਹੀਂ ਕਹਿੰਦੀ ਸੰਦੀਪ ਮਨਦੀਪ ਆਂਦਾ ਸੀ ਕਿਤੇ ਲੈ ਕੇ ਨਾ ਜਾਈ, ਪਾਰਟੀ ਤੋਂ ਪਹਿਲਾਂ ਕਿਸੇ ਨੂੰ ਨਹੀਂ ਦਿਖਾ ਲੈਣੀ ਲੋਕਾਂ ਨੇ। ਫੇਰ ਉਹ ਕਰਕੇ ਸੰਦੀਪ ਨੂੰ ਵੇਖਿਆ, ਪਾਰਟੀ ਕਰਾਂਗੇ ਫੇਰ ਸਾਰੇ ਵੇਖਣਗੇ।
ਟਾਈਮ 2 ਮਿੰਟ ਦਾ, 2 ਮਿੰਟ ਦੇ ਅੰਦਰ ਅੰਦਰ।
ਫੇਰ ਕਹਿੰਦੀ
ਦੱਸ ਗੋਪੀ।
ਸਿਮਰਤ ਤੇ ਮੋਨਾ ਤੇ ਸੰਦੀਪ ਤਿੰਨੇ ਗਏ।
100 ਚੋਂ 10 ਵਾਰੀ ਕੱਢ ਸਕਦੇ ਹਾਂ।
ਕਹਿੰਦੀ ਮੰਮੀ ਇਹ ਕੌਣ ਆਇਆ ਆ?
ਬਈ ਤੁਸੀਂ ਦੱਸੋ, ਮੈਂ ਬਾਅਦ 'ਚ ਜੇ ਤੁਸੀਂ ਸਹੀ ਦੱਸ ਦਿੱਤਾ ਠੀਕ ਆ,
ਕਹਿੰਦੀ ਜਦੋਂ ਮੈਂ ਤੇ ਕਹਿੰਦੀ ਇਹ ਨਹੀਂ ਇਹਨੂੰ ਪਤਾ ਵੀ ਮਾਸੜ ਆ।
ਹਾਂਜੀ।
ਨਹੀਂ ਤਾਂ ਮੈਂ ਦਊਂਗਾ ਬਾਅਦ 'ਚ ਜਵਾਬ।
ਕਹਿੰਦੀ ਮਾਸੜ ਆ, ਮਾਸੜ ਆ।
100 ਚੋਂ 10 ਨੂੰ ਤੁਸੀਂ ਕਿੰਨੀ ਵਾਰੀ ਕੱਢ ਸਕਦੇ ਆ?
ਤੇ ਕਹਿੰਦੀ ਏਡੀ ਛੇਤੀ ਚੇਤਾ ਭੁੱਲ ਗਿਆ ਕਹਿੰਦੀ।
100 ਚੋਂ
10 ਵਾਰ।
10 ਨੂੰ ਕਿੰਨੀ ਵਾਰੀ ਕੱਢ ਸਕਦੇ ਆ?
ਕੱਲ ਕੱਲ ਹੋਈ ਮੇਰੀ ਖੁਸ਼ੀ ਤੋਂ ਦੀ ਗੱਲ ਤੇ ਜਿੱਤੋਂ ਦੱਸੀ ਵੀ ਕੌਣ ਹੈ।
ਲਾਓ ਦਿਮਾਗ।
100 ਚੋਂ 10 ਵਾਰੀ ਵੀ ਕੱਢ ਸਕਦੇ ਹਾਂ।
ਨਹੀਂ, ਮੈਂ ਇਹ ਨਹੀਂ ਕਿਹਾ ਕਿ ਕਿੰਨੀ ਵਾਰੀ 10 ਨੂੰ ਜੋੜੀਏ ਤੇ 100 ਬਣ ਜਾਂਦੇ ਆ।
ਅੱਛਾ ਅੱਛਾ।
ਅੱਛਾ ਜੀ।
ਮੇਰਾ ਸਵਾਲ ਆ, 100 ਚੋਂ 10 ਨੂੰ ਕਿੰਨੀ ਵਾਰੀ ਕੱਢ ਸਕਦੇ ਆ? ਜੇ ਤਾਂ ਆਪਣਾ ਸਵਾਲ ਹੋਵੇ ਕਿ ਕਿੰਨੀ ਵਾਰੀ 10 ਨੂੰ ਜੋੜੀਏ ਕਿ 100 ਬਣ ਜਾਵੇ, ਫਿਰ ਆਪਾਂ ਕਹਾਂਗੇ 10 ਨੂੰ 10 ਵਾਰੀ ਜੋੜੀਏ ਤਾਂ 100 ਬਣ ਜਾਂਦਾ। ਮੇਰਾ ਸਵਾਲ ਆ, 100 ਚੋਂ 10 ਨੂੰ ਕਿੰਨੀ ਵਾਰੀ ਕੱਢ ਸਕਦੇ ਆ? ਸਵਾਲ ਦਿਮਾਗ ਤੇਜ਼ ਕਰਨ ਵਾਲਾ ਆ, ਦਿਮਾਗ ਦੇ ਪਰਦੇ ਖੁੱਲ੍ਹ ਜਾਣਗੇ।
ਭਾਈ ਨੇ ਔਖਾ ਸਵਾਲ ਪੁੱਛ ਲਿਆ।
ਸਵਾਲ ਔਖਾ ਵੀ ਨਹੀਂ ਗਾ, ਤੈਨੂੰ ਲੱਗਦਾ ਹੀ ਆ, ਹੈ ਬਹੁਤ ਸੌਖਾ, ਸਿੰਪਲ ਸਵਾਲ, ਬਸ ਮਾੜਾ ਧਿਆਨ ਦੇਣ ਦੀ ਗੱਲ ਆ ਕਿ 100 ਚੋਂ
ਲੱਗਦਾ ਨਾ। ਸੌਖਾ ਹੈ।
ਦੱਸ ਕੇ ਦੱਸਦੀ ਤੈਨੂੰ ਕਿਹੜਾ ਡਰ ਪਿਆ ਹੈ ਕਿ ਆਹ ਗੱਲਾਂ ਹੁੰਦੀਆਂ ਸੀ, ਮੈਂ ਸੁਣੀਆਂ ਸਾਰੀਆਂ ਮੈਂ।
10 ਨੂੰ ਆਪਾਂ ਕਿੰਨੀ ਵਾਰੀ ਕੱਢ ਸਕਦੇ ਹਾਂ। ਕੁਛ ਤਾਂ ਜਵਾਬ ਦਿਓ।
ਹਾਂ।
ਹਾਂਜੀ ਭਾਜੀ, ਪਿਆ ਕੁਛ ਪੱਲੇ? ਨਹੀਂ ਪਿਆ। ਅੱਛਾ ਚਲੋ, ਥੋੜ੍ਹਾ ਹਿੰਟ ਦਿੰਦਾ। ਆਪਾਂ ਨਾ ਤੁਹਾਨੂੰ ਮੈਂ 100 ਰੁਪਈਏ ਦੇ ਦਿੱਤੇ, ਤੈਨੂੰ ਕਿਹਾ ਜਾ ਕੇ 10 ਰੁਪਈਆਂ ਦੀ ਚੀਜ਼ ਲੈ ਆ ਦੁਕਾਨ ਤੋਂ, ਤੁਸੀਂ ਲੈ ਆਏ, ਬਚੇ ਕਿੰਨੇ?
90।
90। ਹੁਣ ਜੇ ਮੈਂ ਤੈਨੂੰ ਕਹਾਂ ਕਿ ਜਾ ਫੇਰ 100 ਵਿੱਚੋਂ 10 ਦੀ ਲੈ ਆ, ਲੈ ਆਏਗਾ? ਰੁਪਈਏ ਤੇਰੇ ਕੋਲ 90 ਬਚੇ।
ਇਸ ਕਰਕੇ ਆਪਾਂ 100 ਚੋਂ 10 ਨੂੰ ਸਿਰਫ ਇੱਕ ਵਾਰੀ ਕੱਢ ਸਕਦੇ ਹਾਂ, ਕਿਉਂਕਿ ਆਪਾਂ 100 ਚੋਂ 10 ਨੂੰ ਇੱਕ ਵਾਰੀ ਕੱਢਿਆ, ਉਹ 100 ਨਹੀਂ ਰਹਿ ਜਾਣਾ, ਉਹ 90 ਰਹਿ ਜਾਣਾ।
ਉਹ ਤਾਂ 2 ਸਾਲ ਹੋ ਗਏ ਕਰਦੀ ਸੀਗੀ।
ਤੇ ਆਪਾਂ 90 ਨਹੀਂ ਕਿਹਾ, ਆਪਾਂ ਇਹ ਨਹੀਂ ਕਿਹਾ ਕਿ 90 ਚੋਂ ਕਿੰਨੀ ਵਾਰੀ ਕੱਢ ਸਕਦੇ ਹਾਂ, ਆਪਾਂ 100 ਦੀ ਗੱਲ ਕੀਤੀ ਆ।
ਕਹਿੰਦੀ ਵੇਲਾ
100 ਚੋਂ
ਕਹੇ 100 ਚੋਂ 10 ਨੂੰ 10 ਨੂੰ 10 ਵਾਰੀ ਕਿੱਦਾਂ ਕੱਢ ਸਕਦੇ ਆਪਾਂ? ਨਹੀਂ ਕੱਢ ਸਕਦੇ,
ਮਗਰ ਲਾ ਕੇ ਲਾਏ ਕਰੇ। ਕਹਿੰਦੀ
ਕਿਉਂਕਿ ਜਦੋਂ ਆਪਾਂ ਇੱਕ ਵਾਰੀ 10 ਕੱਢਾਂਗੇ ਨਾ, ਉਹਦੀ ਗਿਣਤੀ ਘਟ ਜਾਣੀ ਆ।
ਘਰ ਘਰ
90 ਹੋ ਜਾਣੇ।
90 ਆਣਾ, ਇੱਕ ਵਾਰ ਫੇਰ ਕੱਢਾਂਗੇ, 80 ਰਹਿਣੇ ਆ।
80 ਜਾਣੇ।
ਤੁਰਨ ਲੱਗੇ ਸਾਨੂੰ ਸਾਰਿਆਂ
ਸਵਾਲ ਆਪਣਾ ਆ, 100 ਚੋਂ 10 ਨੂੰ ਕਿੰਨੀ ਵਾਰੀ ਕੱਢ ਸਕਦੇ ਆ? ਸਿਰਫ ਇੱਕ ਵਾਰੀ ਕੱਢ ਸਕਦੇ ਆ, ਕਿਉਂਕਿ ਇੱਕ ਵਾਰੀ 10 ਨੂੰ ਕੱਢਿਆ, 100 100 ਨਹੀਂ ਰਹਿ ਜਾਣਾ, ਉਹ 90 ਰਹਿ ਜਾਣਾ।
ਉਹ ਜਿਹੜੀਆਂ ਤੇ
90 ਰਹਿ। 90 ਰਹਿਣਾ। ਸਹੀ ਹੈ ਨਾ ਸਵਾਲ?
ਫਾਰਮ ਜਿਹਦੇ
ਹਾਂਜੀ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਉਹਨਾਂ ਨੇ ਦੋਵਾਂ ਨੇ ਮਿਲਣਾ।